emergencymovie ਦੇ ਲਿਰਿਸਿਸਟ ਹੁਣ ਸਾਹਮਣੇ ਆਏ ਨੇ, ਮਨੋਜ ਮੁੰਤਸਿਰ। ਉਹਨਾਂ ਨੇ ਐਮਰਜੈਂਸੀ ਫਿਲਮ ਦਾ ਵਿਰੋਧ ਕਰਨ ਵਾਲਿਆਂ ਦੇ ਉੱਤੇ ਸਵਾਲ ਚੁੱਕੇ ਨੇ ਔਰ ਖਾਸ ਕਰਕੇ ਸਤਵੰਤ ਸਿੰਘ ਬੇਅੰਤ ਸਿੰਘ ਦੀ ਸ਼ਹਾਦਤ ਨੂੰ ਲੈ ਕੇ ਵੀ, ਸਤਵੰਤ ਸਿੰਘ ਬੇਅੰਤ ਸਿੰਘ ਦੇ ਵੱਲੋਂ ਕੀਤੀ ਗਈ ਅਸੈਸੀਨੇਸ਼ਨਸ ਨੂੰ ਲੈ ਕੇ ਵੀ ਸਵਾਲ ਚੁੱਕਿਆ। ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਉੱਤੇ ਹੋਈ ਅਸੈਸੀਨੇਸ਼ਨ ਨੂੰ ਲੈ ਕੇ ਜਿਹੜਾ ਸਵਾਲ ਚੁੱਕਿਆ ਗਿਆ ਮਨੋਜ ਮੁੰਤਸਿਰ ਵੱਲੋਂ, ਉਹਦੇ ਉੱਤੇ ਹੁਣ ਵਿਵਾਦ ਛਿੜਦਾ ਨਜ਼ਰ ਆ ਰਿਹਾ। ਦਰਅਸਲ ਮਨੋਜ ਮੁੰਤਸਿਰ ਰਾਈਟਰ ਨੇ, ਉਹਨਾਂ ਦੇ ਫੇਸਬੁੱਕ ਪੇਜ ਤੇ ਜਦੋਂ ਜਾ ਕੇ ਦੇਖੋ ਤਾਂ Bollywood ਦੇ ਵਿੱਚ ਇੱਕ ਰਾਈਟਰ ਨੇ ਔਰ ਖਾਸ ਕਰਕੇ ਐਮਰਜੈਂਸੀ ਫਿਲਮ ਦੇ ਲਿਰਿਸਿਸਟ ਦੱਸੇ ਜਾ ਰਹੇ ਨੇ। ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਆਲਰੇਡੀ ਵਿਵਾਦਾਂ ਦੇ ਵਿੱਚ ਹੈ ਔਰ ਉਸ ਦੇ ਵਿੱਚ ਵੀ ਮਨੋਜ ਮੁੰਤਸਿਰ ਨੇ ਬਲਦੀ ਦੇ ਅੰਦਰ ਘਿਓ ਪਾਉਣ ਵਾਲੀ ਗੱਲ ਕੀਤੀ ਹੈ। ਮਨੋਜ ਮੁੰਤਸਿਰ ਕਹਿੰਦੇ ਨੇ ਕਿ ਠੀਕ ਹੈ, ਇਹ ਫਤਵਾ ਦਾਇਰ ਕੀਤਾ ਗਿਆ ਹੈ ਕਿ ਇਹ ਮੂਵੀ ਨਹੀਂ ਚੱਲਣ ਦੇਣੀ, ਪਰ ਕਹਿੰਦੇ ਇਹ ਪਾਰਸ਼ੈਲਿਟੀ ਕਿਉਂ ਕੀਤੀ ਜਾ ਰਹੀ ਹੈ, ਪ੍ਰੋਪਰ ਤਰੀਕੇ ਦੇ ਨਾਲ ਕਿਉਂ ਨਹੀਂ ਗੱਲ ਕੀਤੀ ਜਾ ਰਹੀ, ਸਾਰਾ ਕੁਝ ਹੀ ਵਿੱਚ ਕਿਉਂ ਨਹੀਂ ਲਿਆਂਦਾ ਜਾ ਰਿਹਾ। ਉਹ ਕਹਿੰਦੇ ਨੇ ਕਿ ਫਰੀਡਮ ਆਫ ਐਕਸਪ੍ਰੈਸ਼ਨ ਨੂੰ ਕਿਉਂ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਮਰਜੈਂਸੀ ਫਿਲਮ ਦੇ ਜ਼ਰੀਏ ਮਨੋਜ ਮੁੰਤਸਿਰ ਦਾ ਕਹਿਣਾ ਹੈ ਕਿ ਉਹ ਫਰੀਡਮ ਆਫ ਐਕਸਪ੍ਰੈਸ਼ਨ ਨੂੰ ਐਕਸਰਸਾਈਜ਼ ਕਰਦੇ ਪਏ ਨੇ ਔਰ ਉਸ ਫਰੀਡਮ ਆਫ ਐਕਸਪ੍ਰੈਸ਼ਨ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਖੈਰ, ਦੂਜੀ ਗੱਲ ਉਹ ਕਰਦੇ ਨੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਅਸੈਸੀਨੇਸ਼ਨ ਨੂੰ ਲੈ ਕੇ। ਕਹਿੰਦੇ ਇੰਦਰਾ ਗਾਂਧੀ ਦੀ ਅਸੈਸੀਨੇਸ਼ਨ ਦੇ ਕਾਰਨ ਹੀ 84 ਦਾ ਹਾਲਾਤ ਬਣਿਆ ਸੀ। 84 ਦੇ ਵਿੱਚ, 1984 ਦੇ ਵਿੱਚ ਜੋ ਕੁਝ ਹੋਇਆ, ਜੇ ਨਸਲਕੁਸ਼ੀ ਹੋਈ ਤਾਂ ਉਹ ਇੰਦਰਾ ਗਾਂਧੀ ਦੀ ਅਸੈਸੀਨੇਸ਼ਨ ਦਾ ਇੱਕ ਕਾਰਨ ਸੀ, ਉਹਦੇ ਕਰਕੇ ਹੋਣਾ ਸੀ। ਇਹ ਜਨਤਕ ਤੌਰ ਤੇ ਕਿਹਾ ਜਾ ਰਿਹਾ। ਹੈਰਾਨੀ ਹੁੰਦੀ ਹੈ। ਇੱਕ ਪਾਸੇ ਅਸੀਂ ਰਾਜੀਵ ਗਾਂਧੀ ਦੇ ਉਸ ਬਿਆਨ ਦਾ ਜ਼ਿਕਰ ਕਰਦੇ ਹਾਂ ਜਿਸ 'ਚ ਕਹਿੰਦੇ ਕਿ ਜਦੋਂ ਬੜਾ ਵੱਡਾ ਪੇੜ ਡਿੱਗਦਾ ਤੇ ਉਦੋਂ ਆਸ-ਪਾਸ ਤਬਾਹੀ ਜ਼ਰੂਰ ਹੁੰਦੀ ਹੈ, ਛੋਟੇ-ਮੋਟੇ ਪੇੜ ਜ਼ਰੂਰ ਕੁਚਲੇ ਜਾਂਦੇ ਨੇ। ਉਸ ਤੋਂ ਬਾਅਦ ਹੁਣ ਇਸ ਤਰ੍ਹਾਂ ਦਾ ਬਿਆਨ ਜਿਹੜਾ ਮਨੋਜ ਮੁੰਤਸਿਰ ਦਿੰਦੇ ਪਏ ਨੇ, ਇੱਥੇ ਆ ਕੇ ਸਵਾਲ ਖੜੇ ਹੁੰਦੇ ਹੈ ਕਿ ਜੈਨੋਸਾਈਡਲ ਇੰਪਲਸ ਕੀ ਸੱਚੀ ਕੰਮ ਕਰ ਰਹੀ ਹੈ? ਠੀਕ ਹੈ, ਇੱਕ ਅਸੈਸੀਨੇਸ਼ਨ ਹੋਈ, ਜੇ ਕਾਨੂੰਨੀ ਪੱਧਰ ਦੇ ਉੱਤੇ ਦੇਖੀਏ ਤਾਂ ਉਸ ਅਸੈਸੀਨੇਸ਼ਨ ਦੇ ਵਿੱਚ ਜੋ ਰੋਲ ਜਿੰਨੇ ਨਿਭਾਇਆ ਸੀ, ਜੇ ਸਤਵੰਤ ਸਿੰਘ ਬੇਅੰਤ ਸਿੰਘ ਦਾ ਨਾਮ ਆਉਂਦਾ ਹੈ ਤਾਂ ਉਹਨਾਂ ਨੂੰ ਜੇ ਸਜ਼ਾ ਦਿੱਤੀ ਵੀ ਗਈ ਤਾਂ ਉਹ ਉੱਥੇ ਤੱਕ ਸੀਮਿਤ ਰੱਖ ਦੇਣਾ ਚਾਹੀਦਾ ਸੀ। ਉਸ ਤੋਂ ਬਾਅਦ ਹੋਏ ਸਾਰੇ ਨਸਲਕੁਸ਼ੀ ਨੂੰ, ਉਸ ਤੋਂ ਬਾਅਦ ਹੋਏ ਸਿੱਖ ਕਤਲੇਆਮ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਉਹਦੇ ਵਿੱਚ ਕਿਉਂ ਸਿੱਖ ਕਤਲੇਆਮ ਨੂੰ ਸਹੀ ਠਹਿਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਮਨੋਜ ਮੁੰਤਸਿਰ ਦਾ ਇਹ ਬਿਆਨ ਆਉਂਦਾ ਹੈ ਜਿਸ ਦੇ ਵਿੱਚ ਉਹ ਇਹ ਕਹਿੰਦੇ ਨੇ ਕਿ ਉਹ ਸਾਰਾ ਆਫਟਰਮੈਥ ਸੀ, ਉਹ ਹੋਣਾ ਸੀ। ਜੇ ਉਹ ਹੋਣਾ ਸੀ ਤਾਂ ਫਿਰ ਇਹ ਸਾਫ਼ ਕਹਿ ਦਈਏ ਕਿ ਅਜੇ ਵੀ ਉਸ ਜੈਨੋਸਾਈਡਲ ਇੰਪਲਸ ਕੰਮ ਕਰ ਰਹੀ ਹੈ। ਇਸ ਪੂਰੀ ਫਿਲਮ ਨੂੰ ਲੈ ਕੇ ਜਿੰਨਾ ਵਿਵਾਦ ਭਖਿਆ ਹੋਇਆ ਹੈ, ਉਸ ਤੋਂ ਬਾਅਦ ਮਨੋਜ ਮੁੰਤਸਿਰ ਦਾ ਇਹ ਬਿਆਨ ਆਉਂਦਾ ਹੈ ਤੇ ਉਸ ਦੇ ਉੱਤੇ ਸਵਾਲ ਦੁਬਾਰਾ ਖੜੇ ਹੋ ਗਏ ਨੇ। ਤੁਹਾਨੂੰ ਵੀ ਸੁਣਾਉਂਦੇ ਹਾਂ ਕੁਝ ਮਖਸੂਸ ਗੱਲਾਂ ਜਿਹੜੀਆਂ ਮਨੋਜ ਮੁੰਤਸਿਰ ਨੇ ਇਸ ਮਾਮਲੇ ਸੰਬੰਧੀ ਬੋਲੀਆਂ ਨੇ ਔਰ ਬੜੇ ਇੱਕ ਵੱਖਰੇ ਹੀ ਲਹਿਜੇ ਵਿੱਚ, ਆਪਣੇ ਵੱਲੋਂ ਬੜੇ ਬੇਬਾਕ ਲਹਿਜੇ ਵਿੱਚ ਬੋਲੀਆਂ ਨੇ। ਆਓ ਸੁਣਦੇ ਹਾਂ ਕੀ ਬੋਲਦੇ ਨੇ।
लगे हाथ एक और सर्टिफिकेट हमसे छीन लेना चाहिए कि हम अभिव्यक्ति की आजादी, फ्रीडम ऑफ एक्सप्रेशन का सम्मान करने वाले लोग हैं। अरे छोड़िए ये महानता का ढोंग, एक Film तो हमसे बर्दाश्त हो नहीं रही, फ्रीडम ऑफ एक्सप्रेशन की बात करते हैं। प्रॉब्लम यह है कि इंदिरा गांधी के हत्यारों को सिख दिखाया गया है, तो सतवंत सिंह और बेअंत सिंह सिख नहीं थे? सतवंत और बेअंत जैसे हत्यारे जिसकी सुरक्षा करने की सौगंध उठाई, उसी के बदन में गोलियां उतार दी। कोई अपने होशो हवास में इनको हीरो कैसे मान सकता है?